ਜਦ ਅਸੀਂ ਗੱਲ ਕਰਦੇ ਹਾਂ ਅਜਿਹੇ ਅ, ਮਾਮਲਿਆਂ ਦੀ, ਸਭ ਤੋਂ ਪਹਿਲੇ ਅੱਜ ਦੀ ਕੋਰਟ ਪ੍ਰੋਸੀਡਿੰਗ ਦੇ ਵਿੱਚ ਪਿਛਲੀ ਕੇਸਿਸ ਦੇ ਵਿੱਚ ਵੇਖਿਆ ਗਿਆ ਬੇਲ ਦਿੱਤੀ ਗਈ, ਅੱਜ ਕੁਝ ਅਜਿਹਾ ਨਹੀਂ ਹੋਇਆ, ਰਿਮਾਂਡ ਤੇ ਭੇਜਿਆ ਗਿਆ ਤੇ ਛੱਬੀ ਨਵੰਬਰ ਦੀ ਅਗਲੀ ਡੇਟ ਦਿੱਤੀ ਗਈ ਹੈ। ਤੁਹਾਨੂੰ ਲੱਗਦਾ ਸੰਗਤਾਂ ਦਾ ਇੱਥੇ ਪਹੁੰਚਣਾ ਸਫਲ ਰਿਹਾ, ਲੇਕਿਨ ਹਾਂ ਇਨਸਾਫ ਪਰਿਵਾਰ ਨੂੰ ਬੱਚੀ ਨੂੰ ਦਵਾਉਣਾ ਹਲੇ ਲੰਬਾ ਚੱਲੇਗਾ ਸਭ?
ਅਸੀਂ ਕਿਸੇ ਦੀ ਸਪੋਰਟ ਤੇ ਜਾਵਾਂਗੇ ਨਾ, ਤੇ ਜਿਹੜੇ ਜੱਜ ਆ ਜਾਂ ਹੋਰ ਆਫੀਸਰ ਆ ਨਾ, ਉਹ ਦੇਖਦੇ ਆ ਵੀ ਇਹਦੇ ਪਿੱਛੇ ਵੀ ਕੋਈ ਹੈਗਾ। ਤੇ ਜੇ ਬੱਚੀ ਇਕੱਲੀ ਆਉਂਦੀ, ਹੋ ਸਕਦਾ ਜੋ ਅੱਜ ਹੋਇਆ ਨਾ ਹੁੰਦਾ। ਆਪਾਂ ਨੂੰ ਸਾਰਿਆਂ ਨੂੰ ਬੱਚੇ ਦੀ ਸਪੋਰਟ ਤੇ ਖੜਨਾ ਚਾਹੀਦਾ। ਅੱਜ ਇਸ ਬੱਚੀ ਨਾਲ ਹੋਇਆ, ਕੱਲ੍ਹ ਨੂੰ ਕਿਸੇ ਨਾਲ ਵੀ ਹੋ ਸਕਦਾ। ਆਪਾਂ ਦੇਖ ਰਹੇ ਹਾਂ ਜਿਹੜਾ ਓਲਡਬਰੀ ਦਾ ਕੇਸ ਹੋਇਆ, ਉਹ ਹਜੇ ਸੋਲਵ ਨਹੀਂ ਹੋਇਆ ਔਰ ਦੂਸਰੀ ਘਟਨਾ ਸਾਡੇ ਨਾਲ ਵਾਪਰੀ। ਇਹ ਸਾਧ ਸੰਗਤ ਜੀ, ਕੋਰਟ ਦੇ ਵਿੱਚ ਉਸ ਬੰਦੇ ਦਾ ਐਟੀਟਿਊਡ ਇੰਨਾ ਖਰਾਬ ਸੀ ਜਿਹਨੇ ਘਿਨਾਉਣੀ ਹਰਕਤ ਕੀਤੀ ਆ, ਉਹਨੂੰ ਹਜੇ ਵੀ ਅਕਲ ਨਹੀਂ ਆਈ। ਪਰ ਜੱਜ ਸਾਹਿਬ ਨੇ ਵਧੀਆ ਗੱਲਾਂ ਕੀਤੀਆਂ, ਚਲੋ ਅਗਲੀ ਡੇਟ ਪਾਤੀ ਆ। ਪਰ ਮੈਂ ਬੇਨਤੀ ਕਰਾਂਗਾ ਸਾਰੀ ਸੰਗਤ ਨੂੰ, ਆਪਾਂ ਅਗਲੀਆਂ ਤਰੀਕਾਂ ਤੇ ਵੱਧ ਤੋਂ ਵੱਧ ਇਕੱਠ ਕਰਕੇ ਇਹਨਾਂ ਲੋਕਾਂ ਨੂੰ ਦੱਸੀਏ ਵੀ ਅਸੀਂ ਇਹਨਾਂ ਦੇ ਮਗਰ ਆ ਔਰ ਇਹਨੂੰ ਇਨਸਾਫ ਲੈ ਕੇ ਦੇਵਾਂਗੇ।
ਜਿਸ ਵੇਲੇ ਅਸੀਂ ਗੱਲ ਕਰ ਰਹੇ ਹਾਂ ਵੋਲਸੋਲ ਦੇ ਕੇਸ ਦੀ, ਵੋਲਸੋਲ ਦੇ ਵਿੱਚ ਵਾਪਰੀ ਜਬਰ ਜਨਾਹ ਦੀ ਘਟਨਾ ਦੇ ਵਿਸ਼ੇ ਦੇ ਵਿੱਚ ਅ, ਅੱਜ ਅ, ਕੋਰਟ ਦੇ ਵਿੱਚ, ਬਰਮਿੰਘਮ ਮੈਜਿਸਟ੍ਰੇਟ ਕੋਰਟ ਦੇ ਵਿੱਚ ਦੋਸ਼ੀ ਨੂੰ ਪੇਸ਼ ਕੀਤਾ ਜਾਣਾ ਸੀ। ਸਵੇਰੇ ਹੀ ਇੱਥੇ ਲੰਬੀਆਂ ਕਤਾਰਾਂ ਸਿੱਖ ਨੌਜਵਾਨਾਂ ਦੀ ਮੌਜੂਦ ਸੀਗੀ, ਪਰਿਵਾਰ ਇੱਥੇ ਪਹੁੰਚੇ ਜਿਨ੍ਹਾਂ ਨੂੰ ਰੋਸ ਸੀਗਾ। ਇੱਥੇ ਜ਼ਰੂਰ ਮੈਂਸ਼ਨ ਕਰਨਾ ਬਣਦਾ, ਪਿਛਲੇ ਤਿੰਨ ਮਹੀਨੇ ਦੇ ਵਿੱਚ ਇਹ ਤੀਸਰੀ ਘਟਨਾ ਸੀਗੀ। ਬਜ਼ੁਰਗਾਂ ਦੇ ਉੱਤੇ ਕੁੱਟਮਾਰ, ਟੇਮ ਰੋਡ ਦੀ ਘਟਨਾ ਅਤੇ ਉਸ ਤੋਂ ਬਾਅਦ ਵੋਲਸੋਲ ਦੀ ਇਸ ਘਟਨਾ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਦੇ ਉੱਤੇ ਸਵਾਲ ਉੱਠ ਰਹੇ ਸੀ। ਸਵਾਲ ਉੱਠੇ ਕਿ ਪੁਲਿਸ ਕੰਮ ਸਹੀ ਤਰੀਕੇ ਨਾਲ ਕਰ ਵੀ ਰਹੀ ਹੈ ਜਾਂ ਨਹੀਂ। ਜਥੇਬੰਦੀਆਂ ਨੇ ਆਪਣੀ ਹਿੰਮਤ ਕਰਕੇ, ਨੌਜਵਾਨਾਂ ਨੇ ਰੋਸ ਜ਼ਾਹਿਰ ਕਰਕੇ ਪੁਲਿਸ ਨੂੰ ਪ੍ਰੈਸ਼ਰ ਦੇ ਵਿੱਚ ਲਿਆਂਦਾ। ਪੁਲਿਸ ਨੇ ਗ੍ਰਿਫਤਾਰੀ ਕੀਤੀ ਤੇ ਉਹ ਨੌਜਵਾਨ ਗ੍ਰਿਫਤਾਰ ਕੀਤਾ ਗਿਆ ਜਿਸ ਦੇ ਵੱਲੋਂ ਇਹ ਘੋਰਾ ਕਹਿ ਲਓ ਅਪਰਾਧ ਕੀਤਾ ਗਿਆ ਸੀ। ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਤਕਰੀਬਨ ਢਾਈ ਤਿੰਨ ਘੰਟੇ ਸੰਗਤ ਨੇ ਬਾਹਰ ਖੜਿਆਂ ਨੇ ਵੇਟ ਕੀਤੀ। ਪੰਜ ਮਿੰਟ ਦੀ ਪ੍ਰੋਸੀਡਿੰਗ ਦੇ ਵਿੱਚ ਉਸ ਨੂੰ ਬੇਲ ਕਹਿੰਦੇ ਪਹਿਲੇ ਮਿਲ ਜੇਗੀ, ਲੇਕਿਨ ਨਹੀਂ ਹੋਇਆ। ਇਹੀ ਗੱਲ ਦਾ ਸਾਨੂੰ ਸੰਕੇਤ ਸੀਗਾ। ਅਸੀਂ ਕਹਿ ਸਕਦੇ ਹਾਂ ਕਿ ਇੱਥੇ ਜੋ ਸਿੰਘ ਇਕੱਠੇ ਹੋਏ ਸੀ, ਜੱਜ ਨੇ ਵੀ ਇਹ ਰੈਕਗਨਾਈਜ਼ ਕੀਤਾ ਕਿ ਹਾਂ ਸੰਗਤ ਇੱਥੇ ਇਕੱਠੀ ਹੈ, ਸਿੱਖ ਭਾਈਚਾਰਾ ਬੱਚੀ ਦੇ ਨਾਲ ਆ ਕੇ ਖੜਾ ਹੈ। ਉਹਨੇ ਅੰਦਰਲੇ ਕੋਰਟ ਦੇ ਬੂਹੇ ਖੋਲੇ, ਪ੍ਰੈਸ ਗੈਲਰੀ ਦੇ ਵਿੱਚ ਵੀ ਸੰਗਤਾਂ ਨੂੰ ਬੈਠਣ ਦੀ ਇਜਾਜ਼ਤ ਦਿੱਤੀ ਗਈ। ਗੱਲਬਾਤ ਦੌਰਾਨ ਉਸ ਦੇ ਚਾਰजेस ਉਸ ਨੂੰ ਦੱਸੇ ਗਏ ਤੇ ਉਸ ਤੋਂ ਬਾਅਦ ਉਸ ਨੂੰ ਰਿਮਾਂਡ ਦੇ ਉੱਤੇ ਭੇਜ ਦਿੱਤਾ ਗਿਆ। ਛੱਬੀ ਨਵੰਬਰ ਦੀ ਅਗਲੀ ਡੇਟ ਦਿੱਤੀ ਗਈ ਹੈ। ਸਾਡੇ ਨਾਲ ਜਸਵੰਤ ਸਿੰਘ ਜੀ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਜਸਵੰਤ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਜਦ ਅਸੀਂ ਗੱਲ ਕਰਦੇ ਹਾਂ ਅਜਿਹੇ ਮਾਮਲਿਆਂ ਦੀ, ਸਭ ਤੋਂ ਪਹਿਲੇ ਅੱਜ ਦੀ ਕੋਰਟ ਪ੍ਰੋਸੀਡਿੰਗ ਦੇ ਵਿੱਚ ਪਿਛਲੀ ਕੇਸਿਸ ਦੇ ਵਿੱਚ ਵੇਖਿਆ ਗਿਆ ਬੇਲ ਦਿੱਤੀ ਗਈ, ਅੱਜ ਕੁਝ ਅਜਿਹਾ ਨਹੀਂ ਹੋਇਆ, ਰਿਮਾਂਡ ਤੇ ਭੇਜਿਆ ਗਿਆ ਤੇ ਛੱਬੀ ਨਵੰਬਰ ਦੀ ਅਗਲੀ ਡੇਟ ਦਿੱਤੀ ਗਈ ਹੈ। ਤੁਹਾਨੂੰ ਲੱਗਦਾ ਸੰਗਤਾਂ ਦਾ ਇੱਥੇ ਪਹੁੰਚਣਾ ਸਫਲ ਰਿਹਾ, ਲੇਕਿਨ ਹਾਂ ਇਨਸਾਫ ਪਰਿਵਾਰ ਨੂੰ ਬੱਚੀ ਨੂੰ ਦਵਾਉਣਾ ਹਲੇ ਲੰਬਾ ਚੱਲੇਗਾ ਸਭ ਕੁਝ?
ਬਿਲਕੁਲ ਜੀ, ਜਦੋਂ ਅਸੀਂ ਕਿਸੇ ਦੀ ਸਪੋਰਟ ਤੇ ਜਾਵਾਂਗੇ ਨਾ, ਤੇ ਜਿਹੜੇ ਜੱਜ ਆ ਜਾਂ ਹੋਰ ਆਫੀਸਰ ਆ ਨਾ, ਉਹ ਦੇਖਦੇ ਆ ਵੀ ਇਹਦੇ ਪਿੱਛੇ ਵੀ ਕੋਈ ਹੈਗਾ। ਤੇ ਜੇ ਬੱਚੀ ਇਕੱਲੀ ਆਉਂਦੀ, ਹੋ ਸਕਦਾ ਜੋ ਅੱਜ ਹੋਇਆ ਨਾ ਹੁੰਦਾ।
ਆਪਾਂ ਨੂੰ ਸਾਰਿਆਂ ਨੂੰ ਬੱਚੇ ਦੀ ਸਪੋਰਟ ਤੇ ਖੜਨਾ ਚਾਹੀਦਾ। ਅੱਜ ਇਸ ਬੱਚੀ ਨਾਲ ਹੋਇਆ, ਕੱਲ੍ਹ ਨੂੰ ਕਿਸੇ ਨਾਲ ਵੀ ਹੋ ਸਕਦਾ। ਆਪਾਂ ਦੇਖ ਰਹੇ ਹਾਂ ਜਿਹੜਾ ਓਲਡਬਰੀ ਦਾ ਕੇਸ ਹੋਇਆ, ਉਹ ਹਜੇ ਸੋਲਵ ਨਹੀਂ ਹੋਇਆ ਔਰ ਦੂਸਰੀ ਘਟਨਾ ਸਾਡੇ ਨਾਲ ਵਾਪਰੀ। ਇਹ ਆਪਣੀਆਂ ਬੱਚਿਆਂ ਨੂੰ ਸੇਫ ਰੱਖੀਏ, ਇਹ ਸਾਡਾ ਫਰ ਸਾਰੇ ਫਰਜ਼ ਆ, ਭਾਵੇਂ ਕੋਈ ਵੀ ਕਮਿਊਨਿਟੀ ਹੋਵੇ, ਬੱਚੀਆਂ ਸਾਰਿਆਂ ਦੀ ਇੱਕੋ ਜਿਹੀਆਂ। ਆਪਾਂ ਨੂੰ ਹੱਕ ਤੇ ਸੱਚ ਦੇ ਫੈਸਲੇ ਤੇ ਖੜ੍ਹ ਕੇ ਜ਼ੋਰ ਪਾਉਣਾ ਚਾਹੀਦਾ ਕਿ ਇਸ ਬੱਚੀ ਨੂੰ ਇਨਸਾਫ ਮਿਲੇ। ਔਰ ਸਾਧ ਸੰਗਤ ਜੀ, ਕੋਰਟ ਦੇ ਵਿੱਚ ਉਸ ਬੰਦੇ ਦਾ ਐਟੀਟਿਊਡ ਇੰਨਾ ਖਰਾਬ ਸੀ ਜਿਹਨੇ ਘਿਨਾਉਣੀ ਹਰਕਤ ਕੀਤੀ ਆ, ਉਹਨੂੰ ਹਜੇ ਵੀ ਅਕਲ ਨਹੀਂ ਆਈ, ਪਰ ਜੱਜ ਸਾਹਿਬ ਨੇ ਵਧੀਆ ਗੱਲਾਂ ਕੀਤੀਆਂ। ਚਲੋ ਅਗਲੀ ਡੇਟ ਪਾਤੀ ਆ, ਪਰ ਮੈਂ ਬੇਨਤੀ ਕਰਾਂਗਾ ਸਾਰੀ ਸੰਗਤ ਨੂੰ, ਆਪਾਂ ਅਗਲੀਆਂ ਤਰੀਕਾਂ ਤੇ ਵੱਧ ਤੋਂ ਵੱਧ ਇਕੱਠ ਕਰਕੇ ਇਹਨਾਂ ਲੋਕਾਂ ਨੂੰ ਦੱਸੀਏ ਵੀ ਅਸੀਂ ਇਹਨਾਂ ਦੇ ਮਗਰ ਆ ਔਰ ਇਹਨੂੰ ਇਨਸਾਫ ਲੈ ਕੇ ਦੇਵਾਂਗੇ।
ਇੱਥੇ ਇਹ ਵੀ ਗੱਲ ਜ਼ਰੂਰ ਹੈਗੀ ਹੈ ਜੀ, ਜਿਸ ਵੇਲੇ ਅੱਜ ਇਹ ਪੂਰੀ ਕੋਰਟ ਦੀ ਪ੍ਰੋਸੀਡਿੰਗ ਹੋ ਰਹੀ ਸੀ, ਬੱਚੀ ਨੂੰ ਵੀ ਥੋੜਾ ਹੌਸਲਾ ਹੋਇਆ ਹੋਣਾ ਕਿ ਮੈਂ ਇਕੱਲੀ ਨਹੀਂ ਆ, ਕੌਮ ਨਾਲ ਖੜੀ ਹੈ, ਸਿੰਘ ਨਾਲ ਖੜੇ ਨੇ, ਪਰਿਵਾਰ ਸਿੱਖ ਨਾਲ ਖੜੇ ਨੇ। ਅਸੀਂ ਇੱਥੇ ਬੇਨਤੀ ਕਰਾਂਗੇ, ਛੱਬੀ ਨਵੰਬਰ ਵਾਲੀ ਵੀ ਜਿਹੜੀ ਡੇਟ ਹੈਗੀ ਹੈ, ਅਸੀਂ ਹੁਣ ਠੰਡੇ ਨਾ ਪੈ ਜਾਈਏ। ਨੌਜਵਾਨ ਕਈ ਇੱਥੇ ਅਜਿਹੇ ਵੀ ਨੇ ਜਿਹੜੇ ਕਹਿ ਰਹੇ ਹਾਲੇ ਵੀ ਅਸੀਂ ਪੁਲਿਸ ਦਫ਼ਤਰ ਦੇ ਬਾਹਰ ਜਾ ਕੇ ਥੋੜਾ ਆਪਣਾ ਰੋਸਾ ਜ਼ਾਹਿਰ ਜ਼ਰੂਰ ਕਰਨਾ ਤਾਂ ਕਿ ਪੁਲਿਸ ਦੀ ਕਾਰਵਾਈ ਢਿੱਲੀ ਨਾ ਪਏ। ਅਸੀਂ ਆਪਣੀ ਬਣਦੀ ਜ਼ਿੰਮੇਵਾਰੀ ਨਿਭਾਈ ਤਾਂ ਕਿ ਛੱਬੀ ਨਵੰਬਰ ਨੂੰ ਹੋਣ ਵਾਲੀ ਕੋਰਟ ਪ੍ਰੋਸੀਡਿੰਗ ਦੇ ਵਿੱਚ ਕਿਤੇ ਉਹ ਵੀ ਮਾਮਲਾ ਹੋਰ ਠੰਡੇ ਬਸਤੇ 'ਚ ਪਾਉਣ ਦੀ ਕੋਸ਼ਿਸ਼ ਨਾ ਕੀਤੀ ਜਾਏ ਜਾਂ ਇਹ ਦੋਸ਼ੀ ਬੇਲ ਹਾਸਲ ਕਰਨ ਦੇ ਵਿੱਚ ਸਫਲ ਨਾ ਹੋਏ।
ਬਿਲਕੁਲ ਜੀ, ਬੇਲ ਨਹੀਂ ਹੋਣੀ ਚਾਹੀਦੀ।
ਤੁਹਾਨੂੰ ਅਸੀਂ ਇੱਥੇ ਦੱਸਣਾ ਚਾਹੁੰਦੇ ਹਾਂ, UK ਭਰ ਦੀਆਂ ਅਦਾਲਤਾਂ ਇੰਨੀ ਬਿਜ਼ੀ ਚੱਲ ਰਹੀਆਂ ਨੇ, ਠੀਕ ਇਸ ਕੇਸ ਦੀ ਇੱਕ ਹੀਅਰਿੰਗ ਪਹਿਲਾਂ ਹੀ ਜੋ ਕੇਸ ਚੱਲਦਾ ਪਿਆ ਸੀ, ਉਸ ਦੇ ਵਿੱਚ ਇੱਕ ਮੁਲਜ਼ਮ ਜਿਸ ਨੇ ਪੁਲਿਸ ਦੇ ਨਾਲ ਕੁੱਟਮਾਰ ਕੀਤੀ ਸੀ, ਉਸ ਨੂੰ ਗ੍ਰਿਫਤਾਰ ਕਰਕੇ ਪੁਲਿਸ ਨੇ ਕੋਰਟ ਦੇ ਵਿੱਚ ਪੇਸ਼ ਕੀਤਾ ਤੇ ਕੋਰਟ ਕਹਿੰਦੀ ਹੈ ਜੀ ਸਾਡੇ ਕੋਲ ਤਾਂ ਸਮਾਂ ਨਹੀਂ ਹੈ, ਤੁਹਾਨੂੰ ਬੇਲ ਦਿੰਨੇ ਹਾਂ ਅਸੀਂ, ਤੁਸੀਂ ਅਗਲੇ ਸਾਲ ਬਾਰਾਂ ਅਕਤੂਬਰ ਨੂੰ ਪੇਸ਼ ਹੋਇਓ। ਇਹ ਤਮਾਮ ਚੀਜ਼ਾਂ ਜਿਸ ਵੇਲੇ ਅਸੀਂ ਆਪਣੀ ਅੱਖਾਂ ਨਾਲ ਵੇਖਦੇ ਹਾਂ ਤਦ ਸਾਨੂੰ ਲੱਗਦਾ ਕਿ ਹਾਂ, ਜੇਕਰ ਅਸੀਂ ਅਜਿਹੇ ਕੇਸ ਦੇ ਵਿੱਚ ਬੱਚੀ ਨਾਲ ਆ ਕੇ ਖੜੇ ਹਾਂ ਤਾਂ ਉਸ ਨੂੰ ਅਸੀਂ ਬੇਲ ਨਹੀਂ ਲੈਣ ਦਿੱਤੀ, ਉਹਨੂੰ ਅੱਗੇ ਰਿਮਾਂਡ ਤੇ ਭੇਜਿਆ।
ਨਹੀਂ, ਬਿਲਕੁਲ ਸਾਨੂੰ ਸਪੋਰਟ ਵੱਧ ਤੋਂ ਵੱਧ ਸਪੋਰਟ ਕਰਨੀ ਚਾਹੀਦੀ। ਬਿਲਕੁਲ ਜੀ, ਜੇ ਪਿੱਛੇ ਖੜਾਂਗੇ, ਸਪੋਰਟ ਕਰਾਂਗੇ, ਫਿਰ ਪੁਲਿਸ ਵੀ ਐਕਸ਼ਨ ਕਰੂਗੀ ਤੇ ਜੱਜ ਸਾਹਿਬ ਨੂੰ ਵੀ ਪਤਾ ਆ ਵੀ ਸੰਗਤ ਸਾਰੀ ਇਹਦੇ ਨਾਲ ਆ। ਤੇ ਜੇ ਅਸੀਂ ਇਕੱਲੀ ਬੱਚੀ ਨੂੰ ਛੱਡ ਦਿੱਤਾ ਤਾਂ ਕੋਈ ਫਿਰ ਇਨਸਾਫ ਦੀ ਆਪਾਂ ਨੂੰ ਉਮੀਦ ਨਹੀਂ ਰੱਖਣੀ ਚਾਹੀਦੀ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਆ, ਵੱਧ ਤੋਂ ਵੱਧ ਸਪੋਰਟ ਕਰੀਏ। ਇਸ ਇਹ ਸਾਡੀ ਬੱਚੀ ਆ, ਇੱਜ਼ਤ ਹਰੇਕ ਦੀ ਇੱਕੋ ਜਿਹੀ ਆ ਔਰ ਬੱਚਿਆਂ ਨੂੰ ਸੇਫ ਕਰਨਾ ਸਾਡਾ ਵੱਧ ਤੋਂ ਵੱਡਾ ਫਰਜ਼ ਹੋਣਾ ਚਾਹੀਦਾ।
ਕੋਰਟ ਦੇ ਅੰਦਰ ਤਮਾਮ ਨੌਜਵਾਨ ਖੜੇ ਆਪਸ ਦੇ ਵਿੱਚ ਗੱਲਬਾਤ ਕਰ ਰਹੇ ਸੀ, ਉੱਥੇ ਕੀ ਹੋ ਰਿਹਾ ਸੀ? ਕਿਉਂਕਿ ਇਸ ਕਦਰ ਲੱਗ ਰਿਹਾ ਸੀ ਕਿ ਨੌਜਵਾਨ ਚਾਹੁੰਦੇ ਨੇ ਕਿ ਇਸ ਨੂੰ ਅਸੀਂ ਸਿਰਫ ਕ੍ਰਾਈਮ ਦੀ ਨਜ਼ਰ ਦੇ ਨਾਲ ਦੇਖੀਏ, ਅਸੀਂ ਰੇਸਿਜ਼ਮ ਵਾਲਾ ਐਂਗਲ ਜੋੜੀਏ ਜਾਂ ਨਾ ਜੋੜੀਏ, ਫਾਰ ਰਾਈਟ ਵਿੰਗ ਦੀ ਅਸੀਂ ਗੱਲ ਕਰ ਰਹੇ ਹਾਂ ਗੋਰਿਆਂ ਦੀ, ਉਹਦਾ ਮੁੱਦਾ ਇਸ ਦੇ ਨਾਲ ਜੋੜੀਏ ਨਾ ਜੋੜੀਏ। ਉੱਥੇ ਇੱਕ ਕਸ਼ਮਕਸ਼ ਨੌਜਵਾਨਾਂ ਦੇ ਵਿੱਚ ਆਪਸ ਨੂੰ ਵੇਖਣ ਨੂੰ ਮਿਲ ਰਹੀ ਸੀ, ਜਿੱਥੇ ਨੌਜਵਾਨ ਕੁਝ ਕਹਿੰਦੇ ਸੀ ਕਿ ਨਹੀਂ, ਅਸੀਂ ਖੜਨਾ ਪਰਿਵਾਰ ਦੇ ਨਾਲ, ਬੱਚੀ ਦੇ ਨਾਲ, ਸਾਨੂੰ ਨਜ਼ਰ ਆ ਰਿਹਾ। ਜੇਕਰ ਸੰਗਤ ਜੀ ਇੱਥੇ ਇੱਕ ਹੋਰ ਗੱਲ ਅਸੀਂ ਦੱਸ ਦਈਏ, ਬੀਤੇ ਕੇਸਿਸ ਦੇ ਵਿੱਚ ਰੈਫਰੈਂਸ ਦਿੱਤਾ ਗਿਆ, ਜੇਕਰ ਕੋਈ ਦੋਸ਼ੀ ਕਿਸੇ ਨੂੰ ਵੇਖਦਾ ਕੋਈ ਕੋਈ ਗੁਨਾਹ ਕਰਨ ਵਾਲਾ ਵੇਖਦਾ ਕਿ ਇਹ ਗੋਰੀ ਹੈ, ਮੈਂ ਇਹਦੇ ਨਾਲ ਕ੍ਰਾਈਮ ਕਰਨ ਜਾ ਰਿਹਾ, ਜਾਂ ਇਹ ਕੋਈ ਏਸ਼ੀਅਨ ਹੈ, ਮੈਂ ਇਹਦੇ ਨਾਲ ਕ੍ਰਾਈਮ ਕਰਨ ਜਾ ਰਿਹਾ। If he choose that Asian is bit easy target, ਉੱਥੇ ਵੀ ਇਹ ਰੇਸਿਜ਼ਮ ਕਹਿਲਾਇਆ ਜਾਂਦਾ ਕੋਰਟ ਦੀ ਨਜ਼ਰ ਦੇ ਵਿੱਚ। ਅਸੀਂ ਇੱਥੇ ਮੈਂਸ਼ਨ ਕਰ ਦਈਏ, ਪਿਛਲੇ ਕੇਸਿਸ ਦਾ ਰੈਫਰੈਂਸ ਇੱਥੇ ਜੋੜਿਆ ਜਾਂਦਾ। ਉਸ ਚੀਜ਼ ਨੂੰ ਵੀ ਅਸੀਂ ਰੈਕਮੈਂਡ ਜ਼ਰੂਰ ਕਰੀਏ ਜੋ ਅੰਦਰ ਨੌਜਵਾਨ ਅੰਦਰ ਗੱਲਬਾਤ ਕਰਦੇ ਪਏ ਸੀ, ਤੁਹਾਨੂੰ ਵੀ ਤੋਂ ਵੀ ਕੁਝ ਸਵਾਲ ਪੁੱਛੇ।
ਹਾਂਜੀ, ਨੌਜਵਾਨ ਵੈਸੇ ਸੋਚ ਰਹੇ ਵੀ ਸਾਡੇ ਨਾਲ ਰੇਸਿਜ਼ਮ ਹੋ ਰਿਹਾ, ਪਰ ਆਪਾਂ ਨੂੰ ਮੇਰਾ ਖਿਆਲ ਹੈ ਵੀ ਆਪਾਂ ਨੂੰ ਇਸ ਪਾਸੇ ਨੂੰ ਹਜੇ ਨਹੀਂ ਜਾਣਾ ਚਾਹੀਦਾ, ਕਿਉਂਕਿ ਹਰ ਇੱਕ ਦੀ ਸੋਚ ਵੱਖਰੀ ਵੱਖਰੀ ਹੈ। ਹੁਣ ਜਿਹੜਾ ਆਪਾਂ ਦੋਸ਼ੀ ਅੰਦਰ ਦੇਖਿਆ ਸੀ, ਉਹਦੀ ਦੋਸ਼ ਤਾਂ ਬਿਲਕੁਲ ਸੋਚ ਬਲਾਈਂਡ ਲੱਗਦੀ ਸੀ। ਉਹਨੂੰ ਅਹਿਸਾਸ ਨਹੀਂ ਸੀ ਹੋ ਰਿਹਾ ਵੀ ਮੈਂ ਗਲਤ ਕੰਮ ਕੀਤਾ ਹੈ ਔਰ ਮੈਂ ਕ੍ਰਾਈਮ ਕੀਤਾ ਜਿਹੜਾ ਨਹੀਂ ਸੀ ਹੋਣਾ ਚਾਹੀਦਾ। ਉਹ 'ਚ ਅਜੇ ਵੀ ਆਕੜ ਸੀ, ਉਹਦਾ ਬਿਹੇਵ ਬਹੁਤ ਬੈਡ ਸੀ ਅੰਦਰ। ਸੋ ਆਪਾਂ ਨੂੰ ਕੋਈ ਵੀ ਬੱਚੀ ਹੋਵੇ, ਗੋਰਿਆਂ ਦੀ ਹੋਵੇ, ਏਸ਼ੀਅਨ ਦੀ ਹੋਵੇ ਜਾਂ ਸਾਡੀ ਹੋਵੇ, ਆਪਾਂ ਨੂੰ ਸਾਰਿਆਂ ਨੂੰ ਇੱਕੋ ਨਜ਼ਰ ਨਾਲ ਦੇਖਣਾ ਚਾਹੀਦਾ ਔਰ ਆਪਾਂ ਨੂੰ ਜ਼ੋਰ ਇਹ ਪਾਉਣਾ ਚਾਹੀਦਾ ਵੀ ਸਾਡੀ ਇਸ ਬੱਚੇ ਨੂੰ ਜਿਹੜਾ ਸਹੀ ਹੈ ਉਹ ਡਿਸੀਜਨ ਮਿਲੇ।
ਬਿਲਕੁਲ, ਇਹਨਾਂ ਤਮਾਮ ਅਪਡੇਟਸ ਦੇ ਨਾਲ ਤੁਹਾਡੇ ਨਾਲ ਛੱਬੀ ਨਵੰਬਰ ਨੂੰ ਵੀ ਜੁੜਾਂਗੇ, ਤੁਹਾਡੇ ਤੱਕ ਉਹ ਵੀ ਅਪਡੇਟ ਪਹੁੰਚਾਵਾਂਗੇ। ਲੇਕਿਨ ਹਾਂ, ਥੋੜਾ ਚੌਕਸ ਰਹੋ। ਜੋ ਜਥੇਬੰਦੀਆਂ ਕਹਿੰਦੀਆਂ ਨੇ, ਜੋ ਸਿੰਘ ਕਹਿੰਦੇ ਨੇ ਕਿ ਹਾਂ ਅਸੀਂ ਆਪਣੀ ਬੱਚੀਆਂ ਨੂੰ ਸ਼ਸਤਰਧਾਰੀ ਬਣਾਈਏ, ਉਸ ਵੱਲ ਵੀ ਥੋੜਾ ਅਸੀਂ ਧਿਆਨ ਜ਼ਰੂਰ ਦਈਏ। ਨੌਜਵਾਨ ਬੱਚੇ ਬੱਚੀਆਂ ਇਸ ਵਾਲੇ ਪਾਸੇ ਤੁਰਨ, ਆਪਣੇ ਆਪ ਨੂੰ ਸ਼ਸਤਰਧਾਰੀ ਕਰੋ ਤਾਂ ਕਿ ਅਜਿਹੇ ਜਿਸ ਵੇਲੇ ਕੁਝ ਤੁਹਾਡੇ ਨਾਲ ਘਟਨਾ ਵਾਪਰੇ, ਤੁਸੀਂ ਆਪਣੀ ਸੇਫਟੀ ਆਪ ਰੱਖ ਸਕੋ। ਆਪਣੀ ਬਣਦੀ ਜ਼ਿੰਮੇਵਾਰੀ ਪੰਥਕ ਅਦਾਰੇ ਅਕਾਲ ਚੈਨਲ ਵੀ ਨਿਭਾਏਗਾ। ਧੰਨਵਾਦ ਕਰਦੇ ਸਿੰਘ ਸਾਹਿਬ ਦਾ, ਧੰਨਵਾਦ ਕਰਦੇ ਹਾਂ ਤਮਾਮ ਉਹ ਮੀਡੀਆ ਘਰਾਣੇ ਜੋ ਇਹਨਾਂ ਤਮਾਮ ਚੀਜ਼ਾਂ ਨੂੰ ਕਵਰ ਕਰ ਰਹੇ ਨੇ, ਆਪਣੀ ਬਣਦੀ ਜ਼ਿੰਮੇਵਾਰੀ ਨਿਭਾ ਰਹੇ ਨੇ ਤੇ ਇੱਕ ਦੂਜੇ ਦਾ ਅਸੀਂ ਸਾਥ ਦੇ ਰਹੇ ਹਾਂ। ਫਤਿਹ ਦੀ ਸਾਂਝ ਪਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।